ਇੱਕ ਵੱਡੀ ਮਹਿਲਾ ਲੀਡਰ ਦੀਆਂ ਤਸਵੀਰਾਂ ਪੋਰਨ ਵੈਬਸਾਈਟ 'ਤੇ ਮਿਲੀਆਂ ਨੇ। ਇਹ ਨੇਤਾ ਕੋਈ ਆਮ ਨੇਤਾ ਨਹੀਂ ਹੈ, ਸਗੋਂ ਇੱਕ ਪ੍ਰਧਾਨ ਮੰਤਰੀ ਹੈ। ਤਾਂ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਦੀਆਂ ਫੇਕ ਤਸਵੀਰਾਂ ਇੱਕ ਪੋਰਨ ਵੈਬਸਾਈਟ 'ਤੇ ਪਾਈਆਂ ਗਈਆਂ ਨੇ। ਇਸ ਦੇ ਨਾਲ ਹੋਰ ਕਈ ਮਹਿਲਾ ਲੀਡਰ ਨੇ ਜਿਹੜੀਆਂ ਇਸ ਦੀਆਂ ਸ਼ਿਕਾਰ ਹੋਈਆਂ ਨੇ। ਐਡਿਟ ਕੀਤੀਆਂ ਹੋਈਆਂ ਇਹ ਤਸਵੀਰਾਂ ਵੱਡੇ ਰਾਜਨੇਤਾਵਾਂ ਦੀਆਂ ਇੱਕ ਪੋਰਨ ਵੈਬਸਾਈਟ ਉੱਤੇ ਅਪਲੋਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਰਿਪੋਰਟ ਦੇ ਮੁਤਾਬਕ ਇਹ ਤਸਵੀਰਾਂ ਲੀਡਰਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਅਤੇ ਪਬਲਿਕ ਸੋਰਸ ਤੋਂ ਲਈਆਂ ਗਈਆਂ ਅਤੇ ਸੱਤ ਲੱਖ ਤੋਂ ਜ਼ਿਆਦਾ ਫਾਲੋਅਰ ਵਾਲੀ ਇੱਕ ਵੈਬਸਾਈਟ ਦੇ ਉੱਤੇ ਇਹ ਤਸਵੀਰਾਂ ਨੇ ਜਿਹੜੀਆਂ ਉਹ ਗਲਤ ਭਾਸ਼ਾ ਲਿਖਦੇ ਹੋਏ ਪਾ ਦਿੱਤੀਆਂ ਗਈਆਂ। ਤਾਂ ਇਸ ਘਟਨਾ ਦੀ ਵੱਡੇ ਪੱਧਰ ਤੇ ਨਿਖੇਧੀ ਹੋ ਰਹੀ ਹੈ। ਤਾਂ ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤੀਆਂ ਹੋਈਆਂ ਜਾਂ ਫਿਰ ਪਬਲਿਕ ਡੋਮੇਨ ਦੇ ਵਿੱਚ ਪਈਆਂ ਤਸਵੀਰਾਂ ਦੀ ਗਲਤ ਵਰਤੋਂ ਕੀਤੀ ਗਈ ਹੈ। ਉਹਨਾਂ ਨੂੰ ਗਲਤ ਤਰੀਕੇ ਨਾਲ ਐਡਿਟ ਕਰਕੇ ਇਤਰਾਜ਼ਯੋਗ ਹਾਲਾਤਾਂ ਦੇ ਵਿੱਚ ਅਪਲੋਡ ਇੱਕ ਪੋਰਨ ਵੈਬਸਾਈਟ ਦੇ ਉੱਤੇ ਕੀਤਾ ਗਿਆ ਹੈ।